ਜੀ ਸਰ, ਕੀ ਨਾਮ ਹੈ?
ਮੇਰਾ ਜੀ ਮਨਦੀਪ ਸਿੰਘ ਨਾਮ ਆ, ਜ਼ਿਲ੍ਹਾ ਪ੍ਰਧਾਨ ਲੁਧਿਆਣੇ ਤੋਂ।
ਇੱਥੇ ਕਿਸ ਚੀਜ਼ ਦੇ ਪ੍ਰਧਾਨ ਹੋ ਜੀ?
ਅਸੀਂ ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਐਸੋਸੀਏਸ਼ਨ ਆਲ ਪੰਜਾਬ।
ਅੱਜ ਕਿਉਂ ਆਏ ਹੋ ਇੱਥੇ ਡੀਸੀ ਦਫ਼ਤਰ?
ਅੱਜ ਅਸੀਂ ਇੱਥੇ ਮੰਗ ਪੱਤਰ ਦੇਣ ਆਏ ਹਾਂ ਜੀ, ਜਿਹੜਾ ਕਿ ਸਾਡੇ ਡਰਾਈਵਰ ਭਰਾਚਾਰਾ ਜਿਹੜਾ ਪੀਟਰ ਰੇਹੜੇ ਆ, ਜਿਹੜੇ ਜਗਾੜੂ ਰੇਹੜਿਆਂ ਦੇ ਉੱਤੇ ਬਹੁਤ ਜ਼ਿਆਦਾ ਪਰੇਸ਼ਾਨ ਨੇ, ਜਿਹੜੇ ਪੰਜਾਬ 'ਚ ਇੰਨੇ ਹੋ ਚੁੱਕੇ ਨੇ, ਸਾਡੀਆਂ ਗੱਡੀਆਂ ਨੂੰ ਵਿਹਲਿਆਂ ਨੂੰ ਖੜੀਆਂ ਮਹੀਨਾ ਮਹੀਨਾ, ਦੋ ਦੋ ਮਹੀਨੇ ਹੋ ਜਾਂਦੇ ਆ। ਜੇ ਕੋਈ ਸਾਡੇ ਕੋਲ ਗੇੜਾ ਆ ਜਾਂਦਾ, ਕੋਈ ਪੁਲਿਸ ਵਾਲੇ ਘੇਰ ਲੈਂਦੇ ਆ, ਤੰਗ ਕਰਦੇ ਆ। ਸਾਡੀ ਪਰੇਸ਼ਾਨੀ ਬਹੁਤ ਜ਼ਿਆਦਾ ਵੱਡੀ ਹੈ। ਆਰਟੀਓ ਡੀਟੀਓ ਚਲਾਨ ਕਰਦੇ, ਪੰਜਾਹ ਪੰਜਾਹ ਹਜ਼ਾਰ ਦੇ ਚਲਾਨ ਹੋਈ ਜਾਂਦੇ ਨੇ। ਸਾਡਾ ਡਰਾਈਵਰ ਭਾਈਚਾਰਾ ਕਮਾਉਣਾ, ਉਹਨੇ ਕਿੱਥੋਂ ਕਮਾਉਣਾ? ਗੱਡੀ ਤੋਂ ਹੀ ਕਮਾਉਣਾ। ਗੱਡੀ ਪਰ ਵਾਲੇ ਕੋਲ ਕੰਮ ਨਹੀਂ ਹੈਗਾ। ਟੈਕਸ ਆ, ਪਾਸਿੰਗ ਆ, ਇੰਸ਼ੋਰੈਂਸ ਆ, ਪ੍ਰਦੂਸ਼ਣ ਆ। ਆਪਦੀ ਕਿਸ਼ਤ ਤਾਰੂਗਾ ਕਿ ਜਾਂ ਪਚਾਸੀ ਸੌ ਰੁਪਈਆ ਸਾਲ ਦਾ ਤਾਰੂਗਾ? ਬਾਈ ਹਜ਼ਾਰ ਰੁਪਈਆ ਟੈਕਸ ਆ ਜੀ, ਪਚਾਸੀ ਸੌ ਰੁਪਈਆ ਟੈਕਸ ਆ।
ਪਚਾਸੀ ਸੌ ਕਿਸ ਚੀਜ਼ ਦਾ ਲੈਂਦੇ ਨੇ? ਤੇ ਤੁਸੀਂ ਕੀ ਚਾਹੁੰਦੇ ਹੋ, ਟੈਕਸ ਕੱਟੇ?
ਅਸੀਂ ਇਹ ਚਾਹੁੰਦੇ ਆ ਜੀ ਵੀ ਸਾਨੂੰ ਜਿਹੜੇ ਪਿਛਲੇ ਟੈਕਸ ਸਾਰੇ ਮਾਫ ਕੀਤੇ ਜਾਣ, ਇਕੱਤੀ ਇਕੱਤੀ ਬਾਰਾਂ ਚੌਵੀ ਤੱਕ ਕਿਤੇ ਮੇਰੇ ਕਿਤੇ ਮਾਫ ਕੀਤੇ ਜਾਣ, ਜਿਹੜੇ ਆਉਣ ਵਾਲੇ ਆ, ਅਸੀਂ ਆਪਦੇ ਥੋੜਾ ਡਰਾਈਵਰ ਰਿਆਇਤ ਮਿਲੇ ਧਾਰ ਸਕੀਏ।
ਤੇ ਅੱਜ ਤੁਸੀਂ ਕਿਹਨੂੰ ਮਿਲਣ ਆਏ ਹੋ?
ਅੱਜ DC ਸਾਹਿਬ ਨੂੰ ਅੱਜ ਮੰਗ ਪੱਤਰ ਦੇਣ ਆਏ ਆ, ਜਗਾੜੂ ਰੇਹੜੇ ਬੰਦ ਦੇ ਕਾਲ ਦੇਣ ਆਏ ਆ ਜੀ। ਉਸ ਤੋਂ ਬਾਅਦ ਸਾਡੀ ਕਾਲ ਧਰਨੇ ਦੀ ਆ ਜੀ, ਪੂਰੇ ਪੰਜਾਬ ਲੈਵਲ ਤੇ ਧਰਨਾ ਜੀ ਲਗਾਇਆ ਜੀ, ਕਿਉਂ ਜੇ ਸਰਕਾਰ ਸਾਡਾ ਕੁਝ ਨਹੀਂ ਸੋਚੂਗੀ। ਅਸੀਂ ਇੱਕ ਡਰਾਈਵਰ ਦੀ ਇੱਕ ਹੈਲਪਲਾਈਨ ਵੀ ਸੋਚਦੇ ਆ ਜੀ ਕਿ ਡਰਾਈਵਰ ਮਾਲਕ ਦਾ ਮਾਲ ਦਾ ਨੁਕਸਾਨ ਆ, ਆਪਾਂ ਤੱਕ ਲੈ ਜਾਂਦਾ, ਜਿਹੜਾ ਡਰਾਈਵਰ ਭਾਈ ਮਰ ਚਾਰਾ ਮਰ ਜਾਂਦਾ, ਉਹਨੂੰ ਕੋਈ ਸਹੂਲਤ ਹੈ ਇਹਨੂੰ?